ਹਾਂਜੀ, ਬਲਵਿੰਦਰ ਕੌਰ ਵੀਰ ਜੀ।
ਕੀ ਗੱਲ ਹੋਈ ਹੈ ਘਟਨਾ ਜਿਹੜੀ?
ਗੱਲ ਇਸ ਤਰ੍ਹਾਂ ਹੀ ਵੀ ਅਸੀਂ ਤੇ ਆਏ ਠੱਠੇ ਤੋਂ, ਸਾਨੂੰ ਫੋਨ ਕੀਤਾ ਗਿਆ ਵੀ ਇਦਾਂ ਗੋਲੀ ਵੱਜ ਗਈ ਤੇ ਅਸੀਂ ਤੇ ਇਹ ਸੋਚਿਆ ਸੀ ਵੀ ਖਰੇ ਬਾਹਰ ਬੂਰ ਸੱਦ ਕੇ ਗੋਲੀ ਵੱਜ ਗਈ, ਕਿਸੇ ਨੇ ਬਾਹਰ ਸੱਦਿਆ ਉੱਥੇ ਲਾ ਦੇ। ਇਹ ਘਰੇ ਆਏ, ਚਤਾਲੇ ਦੇ ਦੋ ਮੁੰਡੇ ਆ, ਇੱਕ ਦਾ ਨਾਂ ਅਰਸ਼ ਆ, ਇੱਕ ਦਾ ਨਾਂ ਜੂਪਾ ਏ। ਤੇ ਉਹ ਦੂਸਰਾ ਘਰੇ ਆਏ ਆ ਤੇ ਇਸ ਰੂਮ ਦੇ ਵਿੱਚ ਬੈਠੇ, ਉਹਨਾਂ ਦੂਜੇ ਰੂਮ ਦੇ ਵਿੱਚ ਆਵਾਜ਼ ਮਾਰ ਲਈ ਆ ਵੀ ਆ ਜਾ, ਆ ਜਾ, ਆਪਾਂ ਉੱਧਰ ਜਾ ਕੇ ਗੱਲਾਂ ਬਾਤਾਂ ਕਰਦੇ ਆ। ਤੇ ਘੰਟਾ ਅੱਧਾ ਘੰਟਾ ਬੈਠੇ ਰਹੇ ਆ ਤੇ ਇਹ ਇੱਧਰ ਬੈਠੀਆਂ ਰਹੀਆਂ। ਉਹਨਾਂ ਆਖਿਆ ਤੁਸੀਂ ਸਾਨੂੰ ਆਵਾਜ਼ ਨਹੀਂ ਮਾਰਨੀ ਤੇ ਡਰਾਵਾ ਦਿੱਤਾ ਵੀ ਇੱਧਰ ਵਾ। ਹਾਂਜੀ, ਉਹ ਮੁੜ ਕੇ ਕੀ ਕੀਤਾ, ਜਦੋਂ ਇਹ ਇੱਧਰ ਬਹਿ ਗਏ ਤੇ ਇਹਨਾਂ ਨੇ ਜਦੋਂ ਆਵਾਜ਼ ਸੁਣੀ ਗੋਲੀ ਦੀ, ਉਦੋਂ ਇਹਨਾਂ ਦੂਸਰਾ ਭੱਜ ਕੇ ਵੇਖਿਆ, ਉਦੋਂ ਨੂੰ ਗੋਲੀ ਆਰ ਪਾਰ ਹੋ ਗਈ। ਇੱਧਰ ਕੰਨ ਦੇ ਲਾਗੇ ਉਹਨਾਂ ਗੋਲੀ ਮਾਰੀ, ਇੱਧਰ ਦੂਜੇ ਬੰਨੇ ਦੀ ਨਿਕਲ ਗਏ। ਮੁੜ ਕੇ ਉਹਨਾਂ ਧੂ ਕੇ ਇੱਥੇ ਬਾਹਰ ਕੱਢਤਾ ਉਹਨਾਂ ਨੂੰ, ਬਾਹਰ ਕੱਢਤਾ ਤੇ ਮੁੜ ਕੇ ਆਂਦੇ ਅਸੀਂ ਐਂਬੂਲੈਂਸ ਲੈ ਕੇ ਆਉਨੇ। ਮੁੜ ਕੇ ਉਹ ਵਾਪਸ ਹੀ ਨਹੀਂ ਆਏ ਮੁੰਡੇ ਦੋਨੇ।
ਕੋਈ ਪੁਰਾਣੀ ਲੜਾਈ ਝਗੜਾ ਤਾਂ ਨਹੀਂ ਹੈਗਾ ਮੁੰਡੇ ਮੁੰਡੇ ਦਾ?
ਪੁਰਾਣੀ ਲੜਾਈ ਝਗੜੇ ਦਾ ਵੀਰ ਜੀ ਸਾਨੂੰ ਨਹੀਂ ਪਤਾ ਇੰਨਾ ਵੀ, ਅਸੀਂ ਤੇ ਤੁਹਾਨੂੰ ਦੱਸਿਆ ਵੀ ਅਸੀਂ ਰਿਸ਼ਤੇਦਾਰ ਹੀ ਉੱਥੋਂ ਆਏ ਤੇ ਪੁਰਾਣੀ ਦਾ ਤੇ ਸਾਨੂੰ ਇਸ ਬਾਰੇ ਪਤਾ ਨਹੀਂ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਤੇ ਮੰਗ ਕਰਦੇ ਵੀ ਇਨਸਾਫ ਮਿਲਣਾ ਚਾਹੀਦਾ। 10 ਕੁ ਮਹੀਨਿਆਂ ਦੀ ਉਹਨਾਂ ਦੀ ਗੁੜੀਆ ਵਾ ਤੇ ਸਾਨੂੰ ਇਨਸਾਫ ਹੋਣਾ ਚਾਹੀਦਾ ਵੀ ਨਿਆਂ ਦੀ ਗੱਲ। ਇਹ ਕਿਰਾਏ ਤੇ ਰਹਿੰਦੇ ਆ, ਨਹੀਂ ਇਹਨਾਂ ਦਾ ਕੋਈ ਥਾਂ ਨਹੀਂ ਕੋਈ ਥਿੱਤਾ ਏ, ਗਰੀਬ ਆਦਮੀ ਆ।
ਤੇ ਜਿਹੜੇ ਮੁੰਡੇ ਉਹਨਾਂ ਨੂੰ ਫੜਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਇੱਥੇ ਪਿੰਡ 'ਚ?
ਮਿੰਟ ਚ ਕਿਸੇ ਨੇ ਫੜਨ ਦੀ ਪਤਾ ਹੀ ਨਹੀਂ
ਘਰੋਂ ਹੀ ਘਰੇ ਘਰੇ ਆ ਕੇ ਮਾਰ ਕੇ ਗਏ, ਫੜਨਾ ਕਿਤੇ ਘਰੇ ਕੋਈ ਵੀ ਨਹੀਂ ਸੀ। ਇੱਕ ਮੁੰਡਾ ਉਹ ਟੈਂਪੂ ਵਾਹੁੰਦਾ ਵਿਚਾਰਾ, ਉਹ ਵੀ ਦਿਹਾੜੀ ਦੱਪਾ ਕਰਦਾ ਤੇ ਉਹ ਦੂਸਰਾ ਇਹਨਾਂ ਨੂੰ ਅਟੈਕ ਹੋਇਆ, ਇਹਨਾਂ ਕੋ ਨਹੀਂ ਮੰਜੀ ਤੋਂ ਹੀ ਲਿਆ ਜਾਂਦਾ।
ਦੂਜੇ ਮੁੰਡੇ ਨੇ ਗੋਲੀ ਮਾਰ ਕੇ।
ਇਹ ਨਾਨਾ ਮੁੰਡੇ ਦਾ।
ਭਰਾ ਕਿੰਨੇ ਜਾਂ ਭੈਣਾਂ ਕਿੰਨੀਆਂ?
ਇਹ ਨਾਨਾ।
ਇੱਕੋ ਭੈਣ ਵਾ ਤੇ ਇੱਕ ਭਰਾ ਵਾ।
ਦੋ ਭਰਾ ਤੇ ਇੱਕ ਭੈਣ ਆ, ਗੁੱਡੀਆ ਇਹਨਾਂ ਦੀ।
ਇੱਕ ਆਪ ਹੀ ਇੱਕ ਬੰਦਾ ਮੁੰਡਾ।
ਕਾਹਤੇ ਆਏ, ਮੋਟਰਸਾਈਕਲ ਕਿ ਪੈਦਲ ਆਏ ਸੀ?
ਮੋਟਰਸਾਈਕਲ ਤੇ ਆਏ।
ਮੋਟਰਸਾਈਕਲ ਤੇ ਆਏ ਤੇ ਕੀ
ਹਾਂਜੀ।
ਰਾਜ ਕੌਰ।
ਕੀ ਗੱਲ ਹੋਈ ਆ? ਤੁਹਾਡੇ ਕੀ ਲੱਗਦੇ?
ਮੇਰਾ ਪੋਤਾ ਹੁੰਦਾ ਹੈ।
ਬੇਟਾ ਇਹਨਾਂ ਦਾ।
ਕੀ ਗੱਲਬਾਤ ਕੀ ਹੋਈ ਆ?
ਰੋਣਾ ਨਹੀਂ, ਗੱਲ ਕਰਨੀ ਗੱਲ।
ਪਤਾ ਨਹੀਂ, ਮੈਂ ਕੰਮ ਤੇ ਗਈ, ਜਾਂਦੇ ਜਾਂਦੇ ਇਹਨੂੰ ਪਤਾ ਨਹੀਂ ਕਿਸੇ ਨੇ ਡਰਾਵਾ ਡਰੂਵਾ ਉਹਨਾਂ ਨੂੰ ਦਿੱਤਾ ਹੋਵੇ ਵੀ ਤੁਸੀਂ ਮਾਰੋ ਇਹਨੂੰ, ਪਤਾ ਨਹੀਂ ਹੁਣ ਕੀ ਕੀਤਾ ਇਹਨਾਂ ਨੇ। ਸਾਡੇ ਘਰੇ ਆਣ ਕੇ ਉੱਧਰਲੇ ਅੰਦਰ ਲੈ ਕੇ ਆਂਦੇ, ਆ ਜਾ ਕੋਈ ਨਹੀਂ ਉੱਧਰ ਬੈਨੇ ਆ।
ਕੌਣ ਸੀ, ਕਿੱਥੋਂ ਦੇ ਬੰਦੇ?
ਇਹ ਚਤਾਲਿਆਂ ਦੇ ਆ।
ਹਾਂ।
ਦੋ, ਇੱਕ ਚੁੱਪਾ ਤੇ ਇੱਕ ਦੂਜਾ ਕੀ ਨਾਮ ਉਹਦਾ, ਅਰਸ਼ੀ।
ਕਿੰਨੇ ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਕੁ ਵਜੇ ਆਏ?
8 ਕੁ ਵਜੇ ਦੀ ਗੱਲ ਵਾ।
ਤੇ ਕਿੰਨੀਆਂ ਗੋਲੀਆਂ ਮਾਰੀਆਂ?
ਇੱਕ ਮਾਰੀ, ਇੱਕ ਮਾਰੀ ਦਿਮਾਗ 'ਚ ਤੇ ਆਰ ਪਾਰ ਆ ਗਈ।
ਹੂੰ। ਕਿੰਨੀ ਕੁ ਉਮਰ ਸੀ ਇਹਦੀ?
ਉਮਰ ਇਹਦੀ ਹੈਗੀ ਬਾ 23 ਕੁ ਸਾਲ।
ਮੁੰਡੇ ਦਾ ਕੀ ਨਾਮ ਹੈ?
ਅਜੇ ਵੀਰ ਸਿੰਘ।
ਤੇ ਕੀ ਮੰਗ ਕਰਦੇ ਜੀ?
ਜੋਨੀ ਕੁੜੀ ਇੱਕੋ ਹੀ ਆ, ਅਸੀਂ ਤੇ ਦਿਹਾੜੀ ਦੱਪਾ ਕਰਦੇ, ਮੈਂ ਵੀ ਲੋਕਾਂ ਦਾ ਕੰਮ ਕਰਦੇ ਆ।
ਕੋਈ ਪੁਰਾਣੇ ਲੜਾਈ ਝਗੜਾ ਤਾਂ ਨਹੀਂ?
ਇਹ ਪਤਾ ਨਹੀਂ ਮੈਨੂੰ, ਇਹ ਬਾਹਰ ਬੂਰ ਜਾਂਦੇ ਹੈਗੇ।
ਉਹਦਾ ਕੰਮ ਹੀ ਕਰਦਾ?
ਹਾਏ, ਦਿਹਾੜੀ ਦੱਪਾ ਹੀ ਕਰਦਾ, ਇਹ ਤਾਂ ਸੈਲਰ ਸੂਲਰ 'ਚ ਜਾਂਦਾ ਹੁੰਦਾ ਹੈ।
ਪੁਲਿਸ ਆਈ ਹੈ?
ਹਾਂਜੀ।
ਪੁਲਿਸ ਹੋ ਗਈ?
ਹਾਂਜੀ, ਨਿੱਕੀ ਜਿਹੀ ਕੁੜੀ ਇਹਦੀ ਦਾ ਹਜੇ 10 ਕੁ ਮਹੀਨਿਆਂ ਦੀ।
ਕਿੱਥੇ ਦੀ ਕੁੜੀ?
ਜੀ ਸਰ, ਇੱਕ ਜਿਹੜਾ ਨੌਜਵਾਨ ਦੀ ਜਿਹੜੀ ਡੈਥ ਹੋਈ ਆ, ਉਹਦੇ ਪਿੱਛੇ ਕੀ ਕਾਰਵਾਈ ਆ ਕੀਤੀ ਗਈ ਔਰ ਕੀ ਕਾਰਨ ਪਤਾ ਲੱਗਾ?
ਇੱਕ ਨਾ ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀਗਾ, ਰਸੂਲਪੁਰ ਦੇ ਵਿੱਚ ਇੱਕ ਲੜਕੇ ਦੇ ਗੋਲੀ ਵੱਜੀ ਹੈਗੀ ਹੈ। ਤੇ ਜੋ ਸਾਡੇ SHO ਤੇ ਨਾਲ ਜਿਹੜੀ ਸਾਡੀ ਪਾਰਟੀ ਹੈਗੀ ਹੈ, ਉਹ ਸਾਰੇ ਉੱਥੇ ਜਾ ਕੇ ਆਏ ਸੀਗੇ ਤੇ ਉਹ ਦੇਖਿਆ ਉੱਥੇ ਅਜੇ ਵੀਰ ਲੜਕਾ ਹੈਗਾ, ਪੁੱਤਰ ਸੁਖਦੇਵ ਸਿੰਘ, ਇਹ ਰਸੂਲਪੁਰ ਦਾ ਰਹਿਣ ਵਾਲਾ ਹੈਗਾ। ਇਹਦੇ ਦੋਸਤ ਦੋ ਉੱਥੇ ਆਏ ਸੀਗੇ। ਇਸੇ ਜਗਰੂਪ ਸਿੰਘ ਏਲੀਅਸ ਜੁੱਪਾ ਪੁੱਤਰ ਰਣਜੀਤ ਸਿੰਘ, ਇਹ ਚੌਟਾਲੇ ਪਿੰਡ ਦਾ ਹੈਗਾ, ਤੇ ਅਰਸ਼ਦੀਪ ਏਲੀਅਸ ਅਰਸ਼ੀ ਪੁੱਤਰ ਗੁਰਦੀਪ ਸਿੰਘ, ਇਹ ਵੀ ਚੌਟਾਲੇ ਦਾ। ਤਿੰਨੋਂ ਯਾਰ ਦੋਸਤ ਸੀਗੇ। ਜਿਹੜੇ ਦੋਨੋਂ ਇਹਦੇ ਘਰੇ ਆਏ ਸੀ, ਉਹ ਵੈਪਨ ਲੈ ਕੇ ਆਏ ਸੀ, ਕੋਈ ਇਲੀਗਲ ਵੈਪਨ ਸੀਗਾ। ਤੇ ਉਹਨੂੰ ਇਹ ਦਿਖਾ ਰਹੇ ਚਲਾ ਕੇ ਵੀ ਇੱਦਾਂ ਇੱਦਾਂ ਇਹਨੂੰ ਕੌਕ ਕਰਦੇ ਨੇ। ਤੇ ਉਹ ਜਿਹੜੀ ਕੌਕ, ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਜਿਹੜੀ ਗੋਲੀ ਹੈਗੀ ਉਹ ਚਲੀ ਗਈ ਚੈਂਬਰ ਦੇ ਵਿੱਚ, ਤੇ ਉਹਨੇ ਹੱਥ ਲਾਇਆ ਤੇ ਉਹਦੇ ਸਿੱਧੇ ਸਿਰ ਤੇ ਵੱਜੀ ਤੇ ਦੂਸਰੇ ਪਾਸੇ ਨਿਕਲ ਗਈ ਤੇ ਉਹਦੀ ਤਾਂ ਮੌਕੇ 'ਤੇ ਡੈਥ ਹੋ ਗਈ ਸੀ। ਤੇ ਮੁੰਡੇ ਜਿਹੜੇ ਹੈਗੇ ਉਹ ਭੱਜੇ ਹੋਏ ਹੈਗੇ ਤੇ ਸਾਡੀ ਟੀਮ ਉੱਥੇ ਲੱਗੀ ਹੋਈ ਹੈ ਨਾਲ, ਤੇ ਮੋਸਟ ਪ੍ਰੋਬਬਲੀ ਘੇਰਾ ਜੀ ਪਾਇਆ ਹੋਇਆ ਤੇ ਹੋਰ ਅੱਧੇ ਘੰਟੇ ਤੱਕ ਅਸੀਂ ਉਹਨੂੰ ਫੜ ਲਵਾਂਗੇ।
ਸਰ, ਵੈਪਨ ਦਾ ਪਤਾ ਲੱਗਾ ਕੋਈ ਇਲੀਗਲ ਹੀ ਜਾਂ ਵੈਪਨ ਕਿਵੇਂ, ਕੋਈ ਲਾਇਸੈਂਸ ਸੀ ਜਿਹੜਾ ਵੈਪਨ ਸੀ?
ਵੈਪਨ ਸਾਡੇ ਕੋਲ ਆਇਆ ਹੈਗਾ, ਹਾਲੇ ਉਹਨੂੰ ਚੈੱਕ ਕਰ ਰਹੇ ਹੈਗੇ ਆ ਤੇ ਉਹ ਜਿਹੜਾ ਹੈਗਾ ਇਲੀਗਲ ਵੈਪਨ ਹੈਗਾ, ਇੰਨਾ ਤਾਂ ਪੱਕਾ ਕਿਉਂਕਿ ਇਹਨਾਂ ਦੇ ਲਾਇਸੈਂਸ ਵਗੈਰਾ ਨਹੀਂ ਬਣੇ ਹੈਗੇ।
ਇਹ ਸਰ ਕਿਸੇ ਗੈਂਗ ਨਾਲ ਵੀ ਸੰਬੰਧਿਤ ਹੋ ਸਕਦੇ?
ਹੁਣ ਇੰਟਰੋਗੇਸ਼ਨ ਚੱਲੇਗੀ ਤੇ ਉਸ ਤੋਂ ਬਾਅਦ ਦੇਖਾਂਗੇ ਵੀ ਇਹ ਗੈਂਗ ਦੇ ਨਾਲ ਹੈ ਕਿ ਨਹੀਂ ਹੈ। ਪਰ ਇਹ ਆ ਵੀ ਜਿਨ੍ਹਾਂ ਕੋਲ ਇਲੀਗਲ ਵੈਪਨ ਹੈਗੇ, ਮੀਨਸ ਵੀ ਉਹ ਕਿਸੇ ਨਾ ਕਿਸੇ ਕੋਈ ਨਾ ਕੋਈ ਜਿਹੜੀ ਹੈਗੀ ਉਹਨੂੰ ਦੇਣਾ ਚਾਹੁੰਦੇ ਹੋਣਗੇ ਵੀ ਹਾਂ ਨਹੀਂ ਅਸੀਂ ਕੋਈ ਖੋਹ ਕਰੀਏ, ਕੋਈ ਸਨੈਚਿੰਗ ਕਰੀਏ, ਕੋਈ ਇਹੋ ਜਿਹੀ।
ਇਹ ਜਿਹੜਾ ਮ੍ਰਿਤਕ ਹੈ, ਇਹ ਮੈਰਿਡ ਸੀ ਔਰ ਇਹਦੀ ਬੈਕਗ੍ਰਾਉਂਡ ਸਰ?
ਇਹ ਮੈਰਿਡ ਹੈ ਜੀ। ਇਹ ਮੈਰਿਡ ਹੈਗਾ ਤੇ ਛੋਟੀ ਬੱਚੀ ਹੈਗੀ ਹੈ, ਇਹ 23 ਸਾਲ ਦੀ ਇਹਦੀ ਉਮਰ ਹੈਗੀ ਹੈ ਤੇ ਘਰ ਦਾ ਲੋਕਲ ਜਿਵੇਂ ਕੰਮ ਕਰਦੇ ਉਹ ਹੀ ਕਰਦੇ।
ਜਿਹੜੇ ਸ਼ਨਾਖਤ ਹੋ ਚੁੱਕੀ ਸਾਰੇ ਬੰਦਿਆਂ ਦੀ, ਔਰ ਇਹ ਜਿਹੜੇ ਬੰਦੇ ਨੇ ਕਿਸੇ ਪਹਿਲਾਂ ਵੀ ਕੇਸ ਦੇ ਵਿੱਚ ਇਨਵੋਲਵ ਨੇ?
ਨਹੀਂ, ਹਾਲੇ ਤਾਂ ਦੇਖ ਰਹੇ ਵੀ ਕਿਹੜੇ ਕਿਹੜੇ ਬੰਦੇ ਨੇ, ਉਸ ਤੋਂ ਬਾਅਦ ਫਿਰ ਅਸੀਂ ਸਾਰਾ ਵੈਰੀਫਾਈ ਕਰਕੇ ਦੱਸ ਦਾਂਗੇ ਇਹਨਾਂ ਨੇ ਕੋਈ ਪਿਛੋਕੜ ਇਹਨਾਂ ਦਾ ਕੋਈ ਕ੍ਰਾਈਮ ਦਾ ਹੈਗਾ ਕਿ ਨਹੀਂ।
ਸਰ, ਹੁਣ ਫਿਰ ਕੀ ਕਾਰਵਾਈ ਸਰ ਕੀਤੀ ਗਈ ਹੈ?
ਹੁਣ ਤੇ FIR lodge ਕਰ ਦਿੱਤੀ ਗਈ ਹੈ ਤੁਹਾਡੇ 68 ਨੰਬਰ ਹੈ 3/4/2025 ਦੀ, 103/1 ਤੇ 3/5 ਜਿਹੜੀ ਹੈਗੀ ਹੈ, ਉਹਦੇ 'ਚ ਅਸੀਂ FIR ਦਿੱਤੀ 302 ਦੀ ਤੇ ਨਾਲ 34 IPC।
ਠੀਕ।
25 54 ਨਾਟ ਅਸੀਂ ਨਾਲ ਲਾਈ ਕਿਉਂਕਿ ਵੈਪਨ ਜਿਹੜਾ ਹੈਗਾ ਉਹ ਵੀ ਦੂਜੇ ਹੀ ਹੈਗਾ ਜੀ।
ਡਨ।
ਜੀ।